ਪਾਣੀ ਦੀ ਬੋਤਲ ਦੇ ਯਾਰ ਕਿੱਥੇ?
ਸਰ, ਪਾਣੀ ਕੀ ਕਰਨਾ?
ਉਹ ਪੀਣਾ ਹੈ, ਹੋਰ ਕੀ ਕਰਨਾ? ਗਲ ਸੁੱਕੀ ਜਾਂਦਾ ਮੇਰਾ, ਦੇ ਕਿੱਥੇ?
ਸਰ, ਪਾਣੀ ਆਪਾਂ ਇਹਨਾਂ ਦੇ ਘਰੇ ਜਾ ਕੇ ਹੀ ਪੀਵਾਂਗੇ।
ਓ ਯਾਰ, ਤੈਨੂੰ ਪਤਾ ਤਾਂ ਹੈਗਾ ਮੈਂ ਫਿਲਟਰ ਵਾਲਾ ਪਾਣੀ ਪੀਂਦਾ। ਜੇ ਇਹਨਾਂ ਦੇ ਘਰੇ ਫਿਲਟਰ ਨਾ ਹੋਇਆ ਫੇਰ? ਉਹ ਮੇਰੇ ਇਨਫੈਕਸ਼ਨ ਹੋ ਜਾਂਦੀ ਹੈ ਦੂਜਾ ਪਾਣੀ ਪੀ ਕੇ, ਪਹਿਲਾਂ ਵੀ ਹੋਈ ਹੈ, ਤੈਨੂੰ ਪਤਾ ਤਾਂ ਹੈਗਾ ਹੈ।
ਉਹ ਸਰ, ਕਮਾਲ ਦੀ ਗੱਲ ਕਰਦੇ ਹੋ, ਫਿਲਟਰ ਤਾਂ ਅੱਜ ਕੱਲ੍ਹ ਆਮ ਗੱਲ ਹੋ ਗਈ, ਘਰ ਘਰ ਤਾਂ ਫਿਲਟਰ ਲੱਗੇ ਹੋਏ ਆ।
ਲੈ ਪੁੱਤ, ਦੇ ਦੇ ਹੁਣ ਫੋਨ ਅੰਕਲ ਨੂੰ, ਬਹੁਤ ਟਾਈਮ ਹੋ ਗਿਆ।
ਨਹੀਂ, ਮੈਂ ਤਾਂ ਹੋਰ ਖੇਡਣੀ ਆ।
ਚਲ ਕੋਈ ਗੱਲ ਨਹੀਂ ਜੀ, ਕੋਈ ਗੱਲ ਨੀ।
ਜਿੱਦੀ ਹੈ ਥੋੜਾ ਜਿਹਾ ਜੀ।
ਖੇਡ ਲੈਣ ਦੇ, ਖੇਡ ਲੈਣ ਦੇ।
ਆ ਲਓ ਮੰਤਰੀ ਸਾਹਿਬ, ਪਾਣੀ ਪੀਓ ਜੀ।
ਲਓ ਜੀ, ਲੈ। ਫਿਲਟਰ ਵਾਲਾ?
ਫਿਲਟਰ ਵਾਲਾ ਕਿੱਥੇ ਜੀ, ਫਿਲਟਰ ਵਾਲਾ ਪਾਣੀ ਪੀਤੇ ਨੂੰ ਤਾਂ 6 ਮਹੀਨੇ ਹੋ ਗਏ। ਜੇ ਕਦੇ ਕਦਾਈ ਪੀਤਾ ਤਾਂ ਰਿਸ਼ਤੇਦਾਰੀ 'ਚ ਪੀਤਾ ਹੈਗਾ, ਖਰਾਬ ਹੋਇਆ ਪਿਆ ਨਾ ਫਿਲਟਰ।
ਫਿਰ ਠੀਕ ਕਿਉਂ ਨਹੀਂ ਕਰਾਇਆ?
ਗਿਆ ਸੀ ਜੀ, ਸਾਰਾ ਪਿੰਡ ਇਕੱਠਾ ਹੋ ਕੇ ਸਰਪੰਚ ਕੋਲੇ ਮਤਾ ਪਾ ਕੇ ਵੀ ਦਿੱਤਾ, ਠੀਕ ਹੀ ਨਹੀਂ ਕਰਾਉਂਦਾ ਕਿ ਕਹਿੰਦਾ ਸਰਕਾਰ ਵੱਲੋਂ ਗ੍ਰਾਂਟ ਨਹੀਂ ਹੈਗੀ।
ਮੈਂ ਸਮਝਿਆ ਨਹੀਂ ਕੁਛ।
ਪਿੰਡ ਵਾਲਾ ਫਿਲਟਰ ਆਈ ਆਪਣਾ, ਸਾਰੇ ਪਿੰਡ ਦਾ ਸਰਕਾਰੀ।
ਅੱਛਾ ਅੱਛਾ।
ਹਾਂਜੀ, ਵੈਸੇ ਪਾਣੀ ਮੰਤਰੀ ਸਾਹਿਬ ਇਹ ਮਾੜਾ ਨਹੀਂ ਹੈਗਾ, ਪੱਤਣ ਦਾ ਪਾਣੀ ਆ। ਪਿਛਲੇ 6 ਮਹੀਨੇ ਤੋਂ ਅਸੀਂ ਵੀ ਇਹੀ ਪੀ ਰਹੇ ਹਾਂਗੇ। ਤੁਹਾਨੂੰ ਨਹੀਂ ਯਕੀਨ ਆਉਂਦਾ, ਮੈਂ ਹੁਣ ਪੀ ਕੇ ਦਿਖਾ ਦੇਣਾ।
ਮੈਂ ਤੈਨੂੰ ਕਿਹਾ ਸੀ ਨਾ ਵੀ ਪਿੰਡਾਂ 'ਚ ਫਿਲਟਰ ਘੱਟ ਹੀ ਹੁੰਦਾ, ਕਰਤਾ ਨਾ ਉਹੀ ਕੰਮ। ਉਹ ਤੈਨੂੰ ਪਤਾ ਹੈ ਵੀ ਮੇਰੇ ਇਨਫੈਕਸ਼ਨ ਹੋ ਜਾਂਦੀ ਆ ਪਾਣੀ ਪੀ ਕੇ, ਨਹੀਂ ਲੱਗਦਾ ਮੇਰੇ, ਹੁਣ ਕਿਵੇਂ ਲੰਘਾਵਾਂ ਮੈਂ?
ਸਰ, ਪਾਣੀ ਮੈਨੂੰ ਸਾਫ਼ ਲੱਗਦਾ, ਪੀ ਲਓ ਪਲੀਜ਼, ਰਿਕੁਐਸਟ ਹੀ ਆ, ਮਿਸ਼ਨ 2027।
ਤੇਰੇ ਮਿਸ਼ਨ ਨੇ ਮਰਵਾ ਦੇਣਾ ਮੈਨੂੰ।
ਪੀ ਲਓ ਪੀ ਲਓ ਜੀ, ਸਾਫ਼ ਆ ਪਾਣੀ।
ਹੁਣ ਦੱਸੋ ਜੀ, ਕਿਸ ਕੰਮ ਲਈ ਬੁਲਾਇਆ ਸੀ?
ਕੰਮ ਤਾਂ ਜੀ ਆਹੀ ਸੀਗਾ, ਆਪਣੀ ਨਾ ਪਿੰਕੀ ਨੂੰ ਗੁੜਤੀ ਦੇਣੀ ਆ। ਆਹ ਚੱਕੋ ਗੁੜ ਤੇ ਦਿਓ ਗੁੜਤੀ।
ਪਿੰਕੀ ਨੂੰ ਗੁੜਤੀ? ਮੈਂ ਸਮਝਿਆ ਨਹੀਂ।
ਆਪਣੀ ਮੱਝ ਸੂਈ ਆ ਨਾ ਜੀ, ਉਹਦੀ ਕੱਟੀ ਦਾ ਨਾਮ ਪਿੰਕੀ ਹੈਗਾ, ਉਹਨੂੰ ਗੁੜਤੀ ਦੇਣੀ ਆ।
ਕੱਟੀ ਨੂੰ ਗੁੜਤੀ ਦੇਣੀ ਹੈ?
ਹਾਂਜੀ ਹਾਂਜੀ, ਆਹੀ ਕੰਮ ਵਾਸਤੇ ਤਾਂ ਬੁਲਾਇਆ ਤੁਹਾਨੂੰ ਜੀ।
ਹੈਂ?
ਹਾਂਜੀ।
ਇੱਕ ਮਿੰਟ, ਉਰੇ ਆ ਕੀ ਜਲੂਸ ਕਢਾਈ ਜਾਂਦਾ ਤੂੰ? ਹੈ ਉਹ ਹੈ, ਇਹ ਗੱਲ ਹੈ ਕੋਈ? ਕੱਟੀ ਨੂੰ ਕੌਣ ਗੁੜਤੀ ਦਿੰਦਾ ਹੁੰਦਾ?
ਸਰ, ਇਹੀ ਤਾਂ ਆਪਣੀ ਯੂਨੀਕਨੈਸ ਆ, ਆਪਾਂ ਕੰਮ ਹੀ ਉਹ ਕਰਨੇ ਜਿਹੜੇ ਜਨਤਾ ਦੇ ਵਿੱਚ ਮਕਬੂਲ ਹੋਣ। ਇਹਨਾਂ ਲੋਕਾਂ ਦੀਆਂ ਛੋਟੀਆਂ-ਛੋਟੀਆਂ ਮੰਗਾਂ ਏ, ਆਪਾਂ ਉਹੀ ਮੰਗਾਂ ਪੂਰੀਆਂ ਕਰਕੇ ਇਹਨਾਂ ਨੂੰ ਖੁਸ਼ ਕਰ ਦੇਣਾ। ਜੇ ਇਹਨਾਂ ਦੀ ਕੋਈ ਵੱਡੀ ਮੰਗ ਹੋਵੇ, ਇਹ ਤੁਹਾਡੇ ਲਈ ਕੁਰਸੀ ਤੇ ਨਾ ਬੈਠੇ ਹੋਣ। ਇਸੇ ਕਰਕੇ ਸਰ, ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਦੇ ਵਿੱਚ ਖੁਸ਼ ਰੱਖੋ। 2027 ਸਰ, ਮੈਂ ਤੁਹਾਨੂੰ 2027 ਦੇ ਵਿੱਚ ਮੁੱਖ ਚਿਹਰੇ ਵਜੋਂ ਦੇਖਣਾ ਚਾਹੁੰਦਾ ਸਰ।
ਵੈਸੇ ਮੈਨੂੰ ਤੇਰੀਆਂ ਗੱਲਾਂ 'ਚ ਤੰਤ ਲੱਗਦਾ ਨਹੀਂ। ਚੱਲ ਕੋਈ ਗੱਲ ਨਹੀਂ, ਚੱਲ ਆ ਜਾ। ਲਿਆਓ ਜੀ ਗੁੜ।
ਆਹ ਲਓ ਜੀ।
ਕਿੱਥੇ ਆ ਤੁਹਾਡੀ ਪਿੰਕੀ?
ਉਹ ਖੜੀ ਹੈ ਜੀ।
ਆ ਜਾਓ ਫਿਰ। ਆਹੀ ਆ ਪਿੰਕੀ?
ਹਾਂਜੀ ਹਾਂਜੀ।
ਹੈਲੋ ਬੇਟਾ ਪਿੰਕੀ, ਵੈਸੇ ਹੈ ਕਿਊਟ ਹੈ।
ਹੈਲੋ ਪਿੰਕੀ ਬੇਟਾ। ਹੈ ਉਹ ਸੀ
ਹੈਗੀ ਆ ਓਏ, ਗੱਲ ਬਣ ਗਈ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇ ਕੈਮਰਾ ਔਨ ਰੱਖੀ, ਠੀਕ ਹੈ? ਜਲਦੀ ਜਲਦੀ ਆ ਜਾ, ਆ ਜਾ।
ਹੈ ਆ ਕਿੱਧਰੋਂ ਆ ਗਏ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਟਾਈਮ ਉਸ ਜਗ੍ਹਾ ਆਏ ਹੋਏ ਹਾਂ ਜਿੱਥੇ ਮੰਤਰੀ ਸਾਹਿਬ ਆਏ ਨੇ। ਹਾਂਜੀ, ਇਹ ਉਹੀ ਮੰਤਰੀ ਸਾਹਿਬ ਨੇ ਜਿਹੜੇ ਇਸ ਵਾਰੀ ਹਾਰ ਗਏ ਤੇ ਪਿਛਲੀ ਵਾਰ ਜਿੱਤ ਗਏ ਸੀ। ਪਿਛਲੀ ਵਾਰ ਜਿੱਤ ਕੇ 5 ਸਾਲ ਦਿਖਾਈ ਨਹੀਂ ਦਿੱਤੇ ਤੇ ਬਾਹਰ ਕਿਤੇ ਘੁੰਮਣ ਚਲੇ ਗਏ ਸੀ। ਇਸ ਵਾਰੀ ਇਹ ਮੰਤਰੀ ਸਾਹਿਬ ਹਾਰ ਗਏ ਨੇ ਤੇ ਇੱਥੇ ਕੱਟੀ ਨੂੰ ਗੁੜਤੀ ਦੇਣ ਆਏ ਹੋਏ ਨੇ। ਹਾਂਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਕੱਟੀ ਨੂੰ ਗੁੜਤੀ ਦੇਣ ਆਏ ਹੋਏ ਨੇ। ਵੈਸੇ ਕੱਟੀ ਨੂੰ ਕੌਣ ਗੁੜਤੀ ਦਿੰਦਾ ਹੁੰਦਾ? ਕੀ ਕਾਰਨ ਆ, ਕਿਉਂ ਦੇਣ ਆਏ ਨੇ? ਆਜੋ ਆਪਾਂ ਪੁੱਛਦੇ ਹਾਂ, ਜਲਦੀ ਜਲਦੀ ਆਜੋ ਜੀ।
ਕਿਹਨੇ ਬੁਲਾਇਆ ਇਹ ਪੱਤਰਕਾਰ?
ਆਪਾਂ ਨਹੀਂ ਬੁਲਾਈ।
ਤੁਸੀਂ ਬੁਲਾਇਆ?
ਨਹੀਂ ਨਹੀਂ, ਅਸੀਂ ਨਹੀਂ ਬੁਲਾਈ ਜੀ।
ਤੁਹਾਨੂੰ ਅੱਜ ਲਾਈਵ ਦਿਖਾਉਂਦੇ ਹਾਂ। ਸਤਿ ਸ੍ਰੀ ਅਕਾਲ ਮੰਤਰੀ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਤੁਸੀਂ ਪਿਛਲੀ ਵਾਰ ਜਿੱਤ ਕੇ 5 ਸਾਲ ਗਾਇਬ ਰਹੇ, ਇਸ ਵਾਰੀ ਤੁਸੀਂ ਹਾਰ ਗਏ ਤੇ ਇੱਥੇ ਕੱਟੀ ਨੂੰ ਗੁੜਤੀ ਦੇਣ ਆ ਗਏ, ਕੀ ਕਾਰਨ ਹੈ ਜੀ?
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਅਸੀਂ ਨਹੀਂ ਆਉਂਦੇ ਤੁਹਾਨੂੰ ਤਾਂ ਵੀ ਤਕਲੀਫ ਹੈ, ਜੇ ਅਸੀਂ ਆਉਣੇ ਤੁਹਾਨੂੰ ਤਾਂ ਵੀ ਤਕਲੀਫ ਹੈ। ਅਸਲ 'ਚ ਗੱਲ ਪਤਾ ਕੀ ਹੈ, ਇਹਨਾਂ ਦਾ TRP ਦਾ ਮਸਲਾ ਹੈ, ਇਹ ਆਪਦੀ TRP ਤੱਕ ਰਹਿੰਦੇ ਨੇ। ਉਹ ਯਾਰ ਸਾਨੂੰ ਕੰਮ ਕਰ ਲੈਣ ਦਿਓ, ਸਾਨੂੰ ਲੋਕਾਂ ਨੇ ਨਹੀਂ ਚੁਣਿਆ, ਸਾਡੇ 'ਚ ਜੇ ਕਮੀਆਂ ਸੀਗੀਆਂ ਹੁਣ ਉਹੀ ਕਮੀਆਂ ਅਸੀਂ ਇੱਥੇ ਦੂਰ ਕਰਨਾ ਹੈ। ਤੁਸੀਂ ਜੇ ਅਸੀਂ ਚੰਗਾ ਕੰਮ ਕਰੀਏ ਤਾਂ ਵੀ ਮਾੜਾ ਕਹਿਣਾ, ਜੇ ਮਾੜਾ ਕਰੀਏ ਫਿਰ ਤਾਂ ਤੁਸੀਂ ਮਾੜਾ ਕਹਿਣਾ ਹੀ ਕਹਿਣਾ। ਸਾਨੂੰ ਸਾਡਾ ਕੰਮ ਕਰ ਲੈਣ ਦਿਓ ਯਾਰ। ਜੇ ਸਾਡੇ ਕਰਕੇ ਨਾ ਵੀ ਕੀ ਪਤਾ ਨਾ ਨਾ ਗੱਲ ਕਰ ਰਿਹਾ ਮੈਂ, ਜੇ ਸਾਡੇ ਕਰਕੇ ਇਹਨਾਂ ਦੀ ਰੂਹ ਨੂੰ ਸਕੂਨ ਮਿਲ ਰਿਹਾ ਹੈ ਤਾਂ ਯਾਰ ਸਾਡਾ ਕੀ ਘਸਦਾ ਇਹਦੇ 'ਚ? ਤੁਸੀਂ ਖੁਸ਼ ਹੋ ਨਾ?
ਹਾਂਜੀ ਹਾਂ, ਅੱਜ ਤਾਂ ਬਹੁਤ ਖੁਸ਼ ਆ, ਮੰਤਰੀ ਸਾਹਿਬ ਦੇ ਚਰਨ ਸਾਡੇ ਘਰੇ ਪਏ ਨੇਗੇ।
ਇਹ ਤੁਹਾਡਾ ਬੜਾਪਣਾ ਜੀ, ਬੜਾਪਣਾ ਹੈ। ਇਸ ਕਰਕੇ ਸਾਡੀ ਬੇਨਤੀ ਹੈ ਤੁਸੀਂ ਜਾਓ, ਸਾਨੂੰ ਸਾਡਾ ਕੰਮ ਕਰ ਲੈਣ ਤੇ ਪਿੰਕੀ ਇੰਤਜ਼ਾਰ ਕਰ ਰਹੀ ਹੈ ਸਾਡਾ, ਗੁੜਤੀ ਦੇਣੀ ਉਹਨਾਂ ਨੂੰ। ਲੈ ਵੀ ਪਿੰਕੀ ਪੁੱਤ,
ਅੱਜ ਤੁਹਾਨੂੰ ਲਾਈਵ ਦਿਖਾਉਂਦਾ ਜੀ ਮੰਤਰੀ ਸਾਹਿਬ ਕਿਵੇਂ ਪਿੰਕੀ ਨੂੰ ਗੁੜਤੀ ਦੇਣਗੇ, ਦੇਖੋ ਜੀ।
ਲਓ ਜੀ, ਲਓ ਜੀ।
ਸ਼ੂਟ ਕਰ, ਸ਼ੂਟ ਕਰ। ਹਾਂ ਹਾਂ ਹਾਂ,
ਲੈ ਪਿੰਕੀ ਆ ਕਰ, ਆ ਕਰ ਪੁੱਤ, ਜਿਵੇਂ ਤੇਰੀ ਮੰਮੀ ਕਰਦੀ ਹੁੰਦੀ ਆ, ਐ ਕਰ, ਆ ਆ ਆ ਆ ਆ ਤੈਨੂੰ ਗੁੱਟ ਏ ਆ ਆ ਆ ਆ ਆ ਆ ਆ।
ਉਹ ਮੰਤਰੀ ਸਾਹਿਬ, ਇਹ ਬੱਚਾ ਥੋੜੀ ਆ ਕਰਨ ਨੂੰ, ਇਹ ਤਾਂ ਕੱਟੀ ਆ ਮੱਝ ਦੀ।
ਨਹੀਂ ਨਹੀਂ, ਹੈ ਇਹ ਵੀ ਬੱਚੇ ਹੀ ਹੈ, ਇਹ ਬਫੈਲੋ ਦਾ ਬੱਚਾ ਹੈ।
ਹਾਂਜੀ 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 ਹਾਂਜੀ,
ਤੁਸੀਂ ਇਹਦਾ ਨਾਂ ਪਿੰਕੀ ਰੱਖਿਆ ਨਾ, ਜੇ ਬੱਚਾ ਤਾਂ ਹੀ ਰੱਖਿਆ, ਹਾਂ ਤਾਂ ਕਰਕੇ ਲੈ ਕਰ ਪੁੱਤ ਆ ਆ
ਇਹ ਕਰਾਉਣੇ ਆ ਜੀ ਆ।
ਜ਼ੂਮ ਕਰ, ਜ਼ੂਮ ਕਰ ਥੋੜਾ, ਕੱਟੀ ਤੇ ਕਲੋਜ਼ ਕਰ, ਕੱਟੀ ਤੇ।
ਏ
ਤਾੜੀਆਂ।
ਜਿਉਂਦੀ ਰਹਿ, ਜਿਉਂਦੀ ਰਹਿ, ਜਿਉਂਦੀ ਰਹਿ। ਖੁਸ਼ ਖੁਸ਼ ਹੋ?
ਹਾਂਜੀ ਹਾਂ, ਪੂਰੇ ਖੁਸ਼ ਆਂਗੇ। ਇੱਕ ਬਈ ਫੋਟੋ ਖਿੱਚ ਦਾਂਗਾ ਮੰਤਰੀ ਸਾਹਿਬ ਨਾਲ।
ਆਪਾਂ ਸੈਲਫੀ ਕਰ ਲੈਂਦੇ ਸਰ।
ਹਾਂ ਹਾਂ, ਲੈ ਮੈਂ ਕਰਦਾ, ਉਰੇ ਫੜਾ, ਉਰੇ ਫੜਾ, ਉਰੇ ਫੜਾ, ਲੈ ਆ ਫੜ ਮਾੜਾ ਜਿਹਾ ਗੁੱਡ। ਇਹ ਪਿੰਕੀ ਨੂੰ ਐ ਕਰ, ਇਹ ਇੱਧਰ look look, smile Pinky smile. ਇਹ ਆਹਾਹਾਹਾਹਾ। ਲਓ ਤੇ ਆ ਲਓ, ਖੁਸ਼ ਹੋ?
ਹਾਂ ਜੀ ਹਾਂ, ਬਹੁਤ ਖੁਸ਼ ਹਾਂ ਜੀ।
ਜੇ ਗੋਹਾ ਕੂੜਾ ਕਰਨਾ ਉਹ ਵੀ ਕਰ ਦਿੰਨੇ ਹੁਣ ਅਸੀਂ।
ਨਹੀਂ ਨਹੀਂ ਜੀ, ਤੁਸੀਂ ਸਾਡੇ ਘਰੇ ਚਰਨ ਬਾਤ ਇੰਨੀ ਬਹੁਤ ਹੈਗਾ।
ਚਲੋ ਠੀਕ ਹੈ ਜੀ, ਸਾਨੂੰ ਇਜਾਜ਼ਤ ਦਿਓ।
ਨਹੀਂ, ਇੱਕ ਮਿੰਟ ਰੁਕੋ ਜੀ, ਤੂੰ ਉਰੇ ਖੜੀ ਕਰਦੇ ਦੁੱਧ ਲੈ ਕੇ ਮੰਤਰੀ ਸਾਹਿਬ ਵਾਸਤੇ।
ਦੁੱਧ ਅਸਲ 'ਚ ਦੁੱਧ ਨਾ ਮੈਂ ਪੀਂਦਾ ਨਹੀਂਗਾ।
ਦੁੱਧ ਕੁਝ ਨਹੀਂ ਹੁੰਦਾ, ਬੌਲੀ ਵਾਲਾ ਦੁੱਧ ਆ, ਤੁਸੀਂ ਪੀ ਕੇ ਜਾਇਓ ਇੱਕ ਵਾਰ। ਆ ਜਾ ਪੁੱਤ, ਆ ਜਾ।
ਬੌਲੀ ਵਾਲਾ?
ਹਾਂਜੀ ਹਾਂ।
ਬੌਲੀ ਕੀ ਹੁੰਦੀ ਆ ਓਏ?
ਸਰ, ਜਿਹੜਾ ਮੱਝ ਸੂਣ ਤੋਂ ਬਾਅਦ ਪਹਿਲਾ ਦੁੱਧ ਹੁੰਦਾ, ਉਹਨੂੰ ਹੀ ਬੌਲੀ ਵਾਲਾ ਦੁੱਧ ਕਹਿੰਦੇ ਆ।
ਹਾਂ ਹਾਂ, ਗੱਲ ਸੁਣ, ਤੈਨੂੰ ਪਤਾ ਹੈ 5 ਸਾਲ ਹੋ ਗਏ ਮੈਨੂੰ ਦੁੱਧ ਛੱਡੇ ਨੂੰ, ਡਾਕਟਰ ਨੇ ਮਨਾ ਕੀਤਾ ਹੋਇਆ ਮੈਨੂੰ।
ਸਰ, ਹੁਣ ਤਾਂ ਪੀਣਾ ਹੀ ਪੈਣਾ, 2027।
ਮਰਵਾਏਗਾ।
ਲਓ ਮੰਤਰੀ ਸਾਹਿਬ, ਦੁੱਧ ਲਓ ਜੀ। ਲੈ ਪੁੱਤ, ਫੋਨ ਦੇ ਦੇ ਹੁਣ ਮੰਤਰੀ ਸਾਹਿਬ ਨੂੰ। ਹਲੋ ਜੀ, ਬੈਟਰੀ ਲੋ ਕਰਤੀ।
ਲਿਆਓ ਲਿਆਓ ਜੀ ਲਿਆਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ
ਪੀਓ ਪੀਓ ਜੀ, ਬਹੁਤ ਸਵਾਦ ਆ ਦੁੱਧ।
ਹਾਂ, ਪੀ ਪੀ ਪੀ।
ਤੁਸੀਂ ਪੀਓ ਜੀ ਪਹਿਲਾਂ।
ਪੀਓ ਪੀਓ ਜੀ।
ਹਾਂ ਹਾਂ
ਮੈਂ ਕਿਹਾ ਸੀ ਨਾ ਸਵਾਦ ਹੋਊਗਾ, ਸਵਾਦ ਆ ਨਾ।
ਹਾਂ। ਬਾਥਰੂਮ ਕਿੱਥੇ ਹੈ?
ਇੱਧਰ ਆਈ ਬਾਥਰੂਮ।
ਇੱਕ ਮਿੰਟ, ਮੈਂ ਆਇਆ, ਪਿਸ਼ਾਬ ਕਰਕੇ ਆਉਣਾ।
ਹਾਂ ਠੀਕ ਹੈ।
ਲੱਗਦਾ ਕੰਮ ਹੋ ਗਿਆ, ਮੈਨੂੰ ਲੱਗਦਾ ਇਨਫੈਕਸ਼ਨ ਹੋ ਗਈ ਪੇਟ 'ਚ।